ਕਿ ਅਕਾਲੀ ਹੋ ਅਕਾਲੀ ਰਹੋ, ਕਾਂਗਰਸੀ ਹੋ ਕਾਂਗਰਸੀ ਰਹੋ, ਝਾੜੂ ਵਾਲੇ ਹੋ ਝਾੜੂ ਵਾਲੇ ਰਹੋ, ਭਾਜਪਾ ਵਾਲੇ ਹੋ ਭਾਜਪਾ ਵਾਲੇ ਰਹੋ, ਸਾਡਾ ਵੋਟਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਇੱਕ ਪਿੰਡ ਦੇ ਵਿੱਚ ਹੀ ਜੇ ਬਹੁਤ ਮਾਰ ਵੱਜੀ ਆ ਤੇ ਹਰ ਬੰਦੇ ਨੂੰ ਚਾਹੀਦਾ ਵੀ ਚਾਹੇ ਉਹ ਪਿੰਡ ਗੋਦ ਲੈ ਲਵੇ, ਚਾਹੇ ਇੱਕ ਕਿਸਾਨ ਨੂੰ ਗੋਦ ਲੈ ਲਵੇ ਉਹਦੀ ਬਿਜਾਈ ਵਾਸਤੇ। ਅੱਜ ਉਹਨਾਂ ਨੂੰ ਅਸੀਂ ਕਹਿ ਦਿੱਤਾ ਇਹ ਦੋ ਸੌ ਪੱਚੀ ਕਿੱਲਿਆਂ ਦਾ ਜਿਹੜਾ ਅੱਠ ਨੌ ਨੌ ਲੱਖ ਰੁਪਏ ਦਾ ਬਣਦਾ, ਜਿੱਥੋਂ ਵੀ ਤੁਸੀਂ ਲੈਣਾ ਚਾਹੋਗੇ ਉੱਥੋਂ ਆਪਦਾ ਸਮਾਨ ਇੱਕ ਦੋ ਦਿਨ ਦੇ ਵਿੱਚ ਲੈ ਲਓ, ਉੱਥੇ ਪੇਮੈਂਟ ਜਿਹੜੀ ਉਹ ਸਾਡੇ ਵੱਲੋਂ ਜਿਹੜੀ ਉਹ ਕਰਾ ਦਿੱਤੀ ਜਾਊਗੀ। ਦੋਸਤੋ, ਅੱਜ ਉੱਨੀਵਾਂ ਦਿਨ ਆ ਸਾਡੀ ਮੁਹਿੰਮ ਨੂੰ। ਜੋ ਜੋ ਕਿਸੇ ਦੀਆਂ ਡਿਮਾਂਡ ਆਉਂਦੀਆਂ ਜਾਂ ਜਿੱਥੇ ਜਿੱਥੇ ਲੋੜ ਆ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਕੱਲ੍ਹ ਜਿਹੜੇ ਡੇਰੇ ਤੇ ਮੈਂ ਗਿਆ ਸੀ, ਜਿੱਥੇ ਘਣੀਏ ਕੇ ਘਣੀਏ ਪਿੰਡ ਦੇ ਵਿੱਚ ਵੀ ਰਾਹ ਬਹੁਤ ਖਰਾਬ ਹੈ, ਸਾਰਾ ਕੁਝ ਹੀ ਉੱਥੇ ਮਤਲਬ ਤਬਾਹ ਹੋ ਚੁੱਕਾ ਸੀਗਾ। ਉਸ ਲੜਕੇ ਨੂੰ ਅਸੀਂ ਕਿਹਾ ਸੀਗਾ ਵੀ ਤੈਨੂੰ ਦੋ ਤਿੰਨ ਮਹੀਨੇ ਦਾ ਰਾਸ਼ਨ ਵੀ ਦੇ ਦਿੱਤਾ ਜਾਊਗਾ, ਡੰਗਰਾਂ ਵਾਸਤੇ ਜਿਹੜਾ ਚਾਰਾ ਵਾ ਉਹ ਵੀ ਦੇ ਦਿੱਤਾ ਜਾਊਗਾ। ਔਰ ਉਹਦੇ ਬਿਲਕੁਲ ਇੱਕ ਸਾਹਮਣੇ ਡੇਰਾ ਸੀਗਾ, ਉਹਨਾਂ ਨੇ ਵੀ ਸਾਨੂੰ ਕਿਹਾ ਸੀਗਾ ਵੀ ਸਾਡੇ ਪੰਜ ਛੇ ਡੰਗਰ ਸਾਡੇ ਵੀ ਜਿਹੜੇ ਸੱਤ ਡੰਗਰ ਆ ਉਹ ਸਾਡੇ ਵੀ ਰੁੜ ਗਏ ਆ, ਔਰ ਬਾਕੀ ਜਿਹੜੇ ਚਾਰ ਬਚੇ ਉਹਨਾਂ ਲਈ ਚਾਰਾ ਵੀ ਭੇਜ ਦਿੱਤਾ ਤੇ ਦੋ ਤਿੰਨ ਮਹੀਨੇ ਦਾ ਰਾਸ਼ਨ ਉਹਨਾਂ ਨੂੰ ਵੀ ਭੇਜ ਦਿੱਤਾ ਗਿਆ। ਉਹਦੇ ਨਾਲ ਉਹਨਾਂ ਕਿਹਾ ਸੀ ਕਿ ਮੇਰਾ ਇੱਕ ਟਰੈਕਟਰ ਆ ਜਿਹੜਾ ਡੁੱਬ ਗਿਆ ਸੀਗਾ, ਇਹ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਤੇਰੇ ਟਰੈਕਟਰ ਦੀ ਸਰਵਿਸ ਵੀ ਕਰਾ ਦਿੱਤੀ ਜਾਊਗੀ, ਕਿਉਂਕਿ ਪ੍ਰੀਤ ਟਰੈਕਟਰ ਵਾਲਿਆਂ ਇੱਕ ਵਾਅਦਾ ਕੀਤਾ ਸੀਗਾ ਜਦੋਂ ਪਾਣੀ ਬਹੁਤ ਸੀਗਾ ਇੱਥੇ ਵੀ ਜਿੰਨੇ ਵੀ ਇਸ ਏਰੀਏ 'ਚ ਹੜ੍ਹ ਦੇ ਵਿੱਚ ਟਰੈਕਟਰ ਡੁੱਬੇ ਨੇ ਜਾਂ ਨੁਕਸਾਨ ਹੋਇਆ ਉਹਨਾਂ ਦੀ ਸਾਡੀ ਏਜੰਸੀ ਦੇ ਵਿੱਚ ਸਰਵਿਸ ਜਿਹੜੀ ਫ੍ਰੀ ਕੀਤੀ ਜਾਊਗੀ। ਕੱਲ੍ਹ ਜਦੋਂ ਮੈਂ ਇਹ ਗੱਲ ਬੋਲੀ ਸੀਗੀ, ਉਸ ਤੋਂ ਬਾਅਦ ਅੱਜ ਗੱਗੋਮਾਲ ਤੋਂ ਇੱਕ ਫੋਨ ਆਇਆ ਵੀ ਮੇਰੇ ਟਰੈਕਟਰ ਦੀ ਵੀ ਸਰਵਿਸ ਹੋਣ ਵਾਲੀ ਹੈ, ਪਾਣੀ 'ਚ ਡੁੱਬਾ ਸੀਗਾ, ਔਰ ਪ੍ਰੀਤ ਵਾਲਿਆਂ ਕੋਲ ਨੰਬਰ ਲੈ ਕੇ ਜਿਹੜਾ ਨੇੜਲਾ ਸਟੇਸ਼ਨ ਸੀਗਾ ਉਹਦੇ ਉੱਤੇ ਉਹਨਾਂ ਦੀ ਗੱਲ ਕਰਾ ਦਿੱਤੀ ਆ ਵੀ ਜਾਂ ਉੱਥੋਂ ਉਹਨਾਂ ਕੋਲੋਂ ਕਿੱਟ ਲੈ ਆਉਣਗੇ ਜਾਂ ਆਪਦਾ ਟਰੈਕਟਰ ਉੱਥੇ ਲੈ ਜਾਣਗੇ। ਉਹ ਇਹੋ ਜਿਹੀਆਂ ਛੋਟੀਆਂ-ਛੋਟੀਆਂ ਜਿਹੜੀਆਂ ਸੇਵਾਵਾਂ ਨੇ, ਜਿਹੜੀਆਂ ਲੋੜ ਹੈ ਉਹਨੂੰ ਨਿਭਾਉਣ ਦੀ ਰੋਜ਼ ਕੋਸ਼ਿਸ਼ ਕਰਦੇ ਰਹੀਦਾ। ਇਹ ਇਹ ਇੱਕ ਐਕਸਟਰਾ ਚੀਜ਼ਾਂ ਨੇ ਵੀ ਥੋੜ੍ਹੀਆਂ ਥੋੜ੍ਹੀਆਂ ਹੋਰ ਨਹੀਂ ਕਰਾਊਗਾ ਕੋਈ ਤੇ ਮੈਂ ਕਰਾ ਦੂੰਗਾ। ਪਰ ਇਹਦੇ ਨਾਲ ਜਿਹੜੀ ਅਸੀਂ ਵੱਡੀ ਮੁਹਿੰਮ ਵਿੱਢੀ ਹੈ ਕਿ ਜਿੱਥੇ ਜਿੱਥੇ ਵੀ ਬਿਜਾਈ ਹੋਣ ਵਾਲੀ ਹੈ ਉਹ 'ਚ ਅਸੀਂ ਇਹ ਡਿਸਾਈਡ ਕੀਤਾ ਕਿ ਜਿਹੜੇ ਪੰਜ ਕਿੱਲਿਆਂ ਤੋਂ ਥੱਲੇ ਵਾਲੇ ਕਿਸਾਨ ਨੇ ਔਰ ਬਹੁਤ ਮਤਲਬ ਉਹ ਹੋਰ ਉਹਨਾਂ ਨੂੰ ਨਾਲ ਕੰਮ ਕਰਨੇ ਪੈਂਦੇ ਨੇ ਕਿ ਪੰਜਾਂ ਕਿੱਲਿਆਂ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਪੰਜਾਂ ਕਿੱਲਿਆਂ ਤੋਂ ਥੱਲੇ ਵਾਲੇ ਤੇ ਜਿਹੜੀ ਉਹਨਾਂ ਦੀ ਨਾਲ ਠੇਕੇ ਤੇ ਪੈਲੀ ਲਈ ਹੋਈ ਆ, ਵਿੱਚੇ ਜਿਹੜੇ ਪੰਜ ਕਿੱਲੇ ਤੋਂ ਥੱਲੇ ਥੱਲੇ ਆ ਤੇ ਨਾਲ ਠੇਕੇ ਤੇ ਜਿਹੜੀ ਲਈ ਆ ਉਹਦੀ ਬਿਜਾਈ ਦੇ ਵਿੱਚ ਅਸੀਂ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਅਸੀਂ ਲੱਖੂਵਾਲ ਪਿੰਡ ਦੀ, ਜਿਸ ਦਿਨ ਉੱਥੇ ਤਿੰਨ ਦਿਨ ਪਹਿਲਾਂ ਗਏ ਸੀਗੇ, ਉਹ ਸਾਡੀ ਕੋਸ਼ਿਸ਼ ਹੈ ਕਿ ਇੱਕ ਪਿੰਡ ਵਾਈਜ਼ ਇਹ ਸ਼ੁਰੂਆਤ ਕੀਤੀ ਜਾਵੇ, ਇਹ ਨਹੀਂ ਕਿ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੇ ਕੀਤਾ ਜਾਵੇ। ਹਾਂ, ਜਿੱਥੇ ਲੋੜ ਹੈ ਉੱਥੇ ਕੀਤਾ ਜਾਊਗਾ, ਪਰ ਇੱਕ ਪਿੰਡ ਦੇ ਵਿੱਚ ਹੀ ਜੇ ਬਹੁਤ ਮਾਰ ਵੱਜੀ ਆ ਤੇ ਹਰ ਬੰਦੇ ਨੂੰ ਚਾਹੀਦਾ ਵੀ ਚਾਹੇ ਉਹ ਪਿੰਡ ਗੋਦ ਲੈ ਲਵੇ, ਚਾਹੇ ਇੱਕ ਕਿਸਾਨ ਨੂੰ ਗੋਦ ਲੈ ਲਵੇ ਉਹਦੀ ਬਿਜਾਈ ਵਾਸਤੇ। ਅਸੀਂ ਲੱਖੂਵਾਲ ਪਿੰਡ ਦੇ ਵਿੱਚ ਇੱਕ ਲਿਸਟ ਬਣਾਈ ਹੈ ਅੱਜ ਪੰਜ ਕਿੱਲੇ ਤੋਂ ਥੱਲੇ ਵਾਲੇ ਤੇ ਨਾਲ ਜਿਹੜੀ ਉਹਨਾਂ ਠੇਕੇ ਤੇ ਪੈਲੀ ਲਈ ਹੈ, ਤੇ ਜੇ ਠੇਕੇ ਤੇ ਨਹੀਂ ਵੀ ਲਈ ਤੇ ਪੰਜਾਂ ਤੋਂ ਥੱਲੇ ਥੱਲੇ ਵਾਲੇ ਕਿਸਾਨ ਨੇ ਉਹਨਾਂ ਦੀ ਬਿਜਾਈ ਦੀ ਬੀਜ ਦੀ, ਡਾਇਆ ਦੀ ਤੇ ਡੀਜ਼ਲ ਦੀ ਜਿਹੜੀ ਜ਼ਿੰਮੇਵਾਰੀ ਲਈ ਸੀਗੀ। ਦੋ ਸੌ ਪੱਚੀ ਕਿੱਲਿਆਂ ਦੀ ਲਿਸਟ ਜਿਹੜੀ ਬਣੀ ਹੈ, ਕਰੀਬ ਕਰੀਬ ਉਹਦਾ ਨੌਂ ਲੱਖ ਰੁਪਏ ਦਾ ਖਰਚਾ ਆਉਣਾ ਵਾ। ਅੱਜ ਉਹਨਾਂ ਨੂੰ ਅਸੀਂ ਕਹਿ ਦਿੱਤਾ ਕਿ ਤੁਸੀਂ ਜਿੱਥੋਂ ਸਮਾਨ ਲੈਣਾ ਚਾਹੋ, ਇਹ ਦੋ ਸੌ ਪੱਚੀ ਕਿੱਲਿਆਂ ਦਾ ਜਿਹੜਾ ਅੱਠ ਨੌਂ ਨੌਂ ਲੱਖ ਰੁਪਏ ਦਾ ਬਣਦਾ, ਜਿੱਥੋਂ ਵੀ ਤੁਸੀਂ ਲੈਣਾ ਚਾਹੋਗੇ ਉੱਥੋਂ ਆਪਦਾ ਸਮਾਨ ਇੱਕ ਦੋ ਦਿਨ ਦੇ ਵਿੱਚ ਲੈ ਲਓ। ਉੱਥੇ ਪੇਮੈਂਟ ਜਿਹੜੀ ਉਹ ਸਾਡੇ ਵੱਲੋਂ ਜਿਹੜੀ ਉਹ ਕਰਾ ਦਿੱਤੀ ਜਾਊਗੀ। ਔਰ ਮੈਂ ਫਿਰ ਕਹਿੰਦਾ ਕਿ ਛੋਟੇ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਹੈ, ਉਹਨਾਂ ਦਾ ਸਾਥ ਦੇਣ ਦੀ ਲੋੜ ਹੈ, ਨਹੀਂ ਤੇ ਬਹੁਤ ਕਰਜ਼ਾਈ ਹੋ ਜਾਣਗੇ। ਇਸ ਤੋਂ ਬਾਅਦਾਂ ਕਗਾਰ ਇਹੋ ਜਿਹੀ ਆ ਜਾਣੀ ਆ ਕਰਜ਼ੇ ਦੀ ਮਾਰ ਹੇਠ ਵੀ ਲੋਕ ਖੁਦ ਖੁਦਕੁਸ਼ੀਆਂ ਤੱਕ ਲਈ ਮਜਬੂਰ ਹੋ ਜਾਂਦੇ ਆ, ਜਦੋਂ ਅਗਲਿਆਂ ਦੀ ਪੈਲੀ ਜ਼ਬਤ ਹੋਣੀ ਆ, ਲੋਨ ਲਏ ਹੁੰਦੇ ਨੇ, ਕੋਈ ਟਰੈਕਟਰ ਤੇ ਲਿਆ, ਕੋਈ ਜਗ੍ਹਾ ਦੇ ਉੱਤੇ ਲਿਆ। ਔਰ ਜਿੱਥੇ ਵੀ ਅਸੀਂ ਇਹ ਮੁਹਿੰਮ ਚਲਾਉਂਦੇ ਆ, ਮੇਰਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਉਹਦੇ ਵਿੱਚ। ਅਸੀਂ ਨਹੀਂ ਦੇਖਦੇ ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਝਾੜੂ ਵਾਲਾ, ਕੋਈ ਭਾਜਪਾ ਵਾਲਾ। ਅਸੀਂ ਇੱਥੋਂ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇੱਕ ਪਿੰਡ ਅਨਾਉਂਸ ਕਰ ਦਿੱਤਾ ਲੱਖੂਵਾਲ, ਉਹਦੇ ਵਿੱਚ ਜਿੰਨੇ ਵੀ ਲੋਕਾਂ ਦੀ ਉਹਨਾਂ ਸਾਨੂੰ ਲਿਸਟ ਦਿੱਤੀ, ਉਹਦਾ ਅਸੀਂ ਬੰਦੋਬਸਤ ਕਰ ਦਿੱਤਾ ਵਾ। ਔਰ ਮੈਂ ਬਾਕੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਜਿੱਥੇ ਅਕਾਲੀ ਦਲ ਆਪਣੀ ਥਾਂ ਤੇ ਲੱਗਾ, ਭਾਜਪਾ ਆਪਣੀ ਥਾਂ ਤੇ ਕਰੂਗੀ, ਝਾੜੂ ਵਾਲੇ ਆਪਦੀ ਥਾਂ ਤੇ ਕਰਨਗੇ, ਕਾਂਗਰਸੀ ਆਪਦੀ ਥਾਂ ਤੇ ਕਰਨਗੇ, ਤੁਸੀਂ ਹੋਰ ਜਿੱਥੇ ਤੁਸੀਂ ਕਰੋਗੇ ਉੱਥੇ ਅਸੀਂ ਮਤਲਬ ਦੁਬਾਰਾ ਦੁਬਾਰਾ ਜਿਹੜਾ ਨਾ ਹੋਵੇ, ਉਹ ਦੋਹਰ ਦੋਹਰ ਜਿਹੜੀ ਨਾ ਹੋਵੇ। ਇਸ ਕਰਕੇ ਅਸੀਂ ਪਹਿਲਾਂ ਹੀ ਦੱਸ ਦਿੱਤਾ ਵਾ। ਔਰ ਮੈਂ ਫਿਰ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ। ਔਰ ਮੈਂ ਪਿੰਡ ਵਾਲਿਆਂ ਨੂੰ ਖਾਸ ਕਰਕੇ ਕਿਹਾ, ਜਿਸ ਦਿਨ ਇਹਨਾਂ ਨੂੰ ਸਮਾਨ ਵੰਡਿਆ ਜਾਊਗਾ ਉਸ ਦਿਨ ਵੀ ਕਿਹਾ ਜਾਊਗਾ ਕਿ ਅਕਾਲੀ ਹੋ ਅਕਾਲੀ ਰਹੋ, ਕਾਂਗਰਸੀ ਹੋ ਕਾਂਗਰਸੀ ਰਹੋ, ਝਾੜੂ ਵਾਲੇ ਹੋ ਝਾੜੂ ਵਾਲੇ ਰਹੋ, ਭਾਜਪਾ ਵਾਲੇ ਹੋ ਭਾਜਪਾ ਵਾਲੇ ਰਹੋ। ਸਾਡਾ ਵੋਟਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡਾ ਜਿੰਨਾ ਕੁ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਜਿੰਨਾ ਕੁ ਪ੍ਰਮਾਤਮਾ ਨੇ ਸਾਡਾ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਲਾਈ ਹੈ, ਉਹ ਅਸੀਂ ਨੇਕ ਨੀਤੀ ਨਾਲ ਨਿਭਾ ਰਹੇ ਹਾਂ। ਔਰ ਜਿੱਥੇ ਜਿੱਥੇ ਵੀ ਹੋਰ ਇਹ ਲਿਸਟ ਦਾ ਤੇ ਬੰਦੋਬਸਤ ਸਾਡੇ ਕੋਲ ਹੈਗਾ ਸੀਗਾ, ਜਿਹੜਾ ਕਰਨ ਧਵਨ ਨੇ ਆਸਟ੍ਰੇਲੀਆ ਤੋਂ ਜਿਨ੍ਹਾਂ ਨੇ ਬੰਦੋਬਸਤ ਢਾਈ ਸੌ ਕਿੱਲੇ ਦਾ ਕੀਤਾ ਸੀਗਾ, ਜਿਹਦੇ ਵਿੱਚੋਂ ਤੇਰਾਂ ਕਿੱਲਿਆਂ ਦਾ ਅਜੇ ਕੀਤਾ ਔਰ ਦੋ ਸੌ ਪੱਚੀ ਕਿੱਲਿਆਂ ਦੀ ਜਿਹੜੀ ਲਿਸਟ ਆਈ ਹੈ, ਇਹਦੇ ਵਿੱਚੋਂ ਮੌਕੇ ਤੇ ਵੀ ਪਤਾ ਲੱਗ ਜਾਊਗਾ ਕਿ ਦੋ ਚਾਰ ਉੱਪਰ ਵੀ ਹੋ ਸਕਦੇ ਆ ਤੇ ਥੱਲੇ ਵੀ ਹੋ ਸਕਦੇ ਆ। ਉਸ ਅਨੁਸਾਰ ਇਹ ਬੰਦੋਬਸਤ ਸਾਡੇ ਕੋਲ ਹੈਗਾ ਸੀਗਾ ਤੇ ਅਸੀਂ ਉਹਨਾਂ ਨੂੰ ਕਹਿ ਦਿੱਤਾ ਆਪਦੀ ਲਿਸਟ ਬਣਾ ਲਓ, ਜਿੱਥੋਂ ਵੀ ਇੱਕ ਅੱਧੇ ਦਿਨ ਦੇ ਵਿੱਚ ਸਮਾਨ ਲੈਣਾ ਵਾ, ਜਿਹੜਾ ਵੀ ਅੱਠ ਨੌਂ ਲੱਖ ਰੁਪਈਏ ਦਾ ਸਮਾਨ ਆਉਣਾ, ਅਸੀਂ ਉੱਥੇ ਪੇਮੈਂਟ ਜਿਹੜੀ ਉਹ ਕਰਾ ਦਿਆਂਗੇ ਤੇ ਤੁਸੀਂ ਆਪਦੀ ਬਿਜਾਈ ਦੀ ਤਿਆਰੀ ਕਰੋ। ਇਹ ਛੋਟਾ ਛੋਟਾ ਆਸਰਾ, ਇਹ ਛੋਟਾ ਛੋਟਾ ਸਾਥ ਹੈ ਔਰ ਬਹੁਤ ਮਤਲਬ ਲੋਕਾਂ ਵਾਸਤੇ, ਜਿਹੜੇ ਦੇਣ ਵਾਲੇ ਉਹਨਾਂ ਵਾਸਤੇ ਛੋਟਾ, ਪਰ ਜਿਹਦਾ ਸਾਥ ਹੋ ਜਾਣਾ, ਜਿਹਦੇ ਸਿਰ ਤੋਂ ਬੋਝ ਮੁੱਕ ਜਾਣਾ, ਜਿਹਨੂੰ ਕਰਜ਼ਾ ਨਹੀਂ ਚੁੱਕਣਾ ਪੈਣਾ, ਉਹਦੇ ਵਾਸਤੇ ਬੜੀਆਂ ਵੱਡੀਆਂ ਚੀਜ਼ਾਂ ਨੇ। ਔਰ ਇਹੋ ਜਿਹੀਆਂ ਖੁਸ਼ੀਆਂ ਜਿਹੜੀਆਂ ਮੈਂ ਕਹਿੰਦਾ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਦੇਣ ਵਾਲੇ ਨੇ, ਪ੍ਰਮਾਤਮਾ ਤੁਹਾਨੂੰ ਹੋਰ ਦਵੇ। ਔਰ ਇਸ ਤਰੀਕੇ ਇੱਕ ਦੂਜੇ ਦੀ ਬਾਂਹ ਫੜੀ ਜਾ ਸਕਦੀ ਆ, ਇੱਕ ਦੂਜੇ ਦਾ ਸਾਥ ਦਿੱਤਾ ਜਾ ਸਕਦਾ। ਸੋ ਮੈਂ ਫਿਰ ਅਖੀਰ 'ਚ ਕਹਿਣਾ ਚਾਹੁੰਦਾ ਵੀ ਸਾਡੇ ਵੱਲੋਂ ਜਿੰਨਾ ਚਿਰ ਪ੍ਰਮਾਤਮਾ ਚਾਹਣਗੇ, ਜਿੰਨਾ ਚਿਰ ਇਸ ਇਲਾਕੇ ਦੇ ਲੋਕ ਵੀ ਪ੍ਰਮਾਤਮਾ ਵਰਗੇ ਹੀ ਹੁੰਦੇ ਨੇ, ਜਿੰਨਾ ਚਿਰ ਉਹ ਚਾਹਣਗੇ ਅਸੀਂ ਆਪਦੀ ਸੇਵਾ ਨਿਭਾਉਂਦੇ ਰਵਾਂਗੇ। ਧੰਨਵਾਦ।